ਪੰਜਾਬ ਸਰਕਾਰ ਦੇ ਵੱਲੋਂ ਪੰਜਾਬ ਦੇ ਲੋਕਾਂ ਦੀ ਸੁਰੱਖਿਆ ਨੂੰ ਧਿਆਨ 'ਚ ਰੱਖਦੇ ਹੋਏ ਅਤੇ ਸਰਹੱਦੋਂ ਪਾਰ ਨਸ਼ਿਆਂ ਦੀ ਤਸਕਰੀ ਨੂੰ ਰੋਕਣ ਲਈ ਪਾਕਿਸਤਾਨ ਨਾਲ ਲੱਗਦੀ ਪੰਜ ਸੌ ਤਰਵੰਜਾ ਕਿਲੋਮੀਟਰ ਸਰਹੱਦ ਤੇ ਐਂਟੀ ਡਰੋਨ ਸਿਸਟਮ ਤਾਇਨਾਤ ਕੀਤਾ ਗਿਆ ਹੈ। ਹੁਣ ਸਮਾਜ ਵਿਰੋਧੀ ਅਨਸਰਾਂ ਤੇ ਬਾਜ ਅੱਖ ਨਜ਼ਰ ਰੱਖੇਗੀ। ਆਪਣੀ ਰਾਖੀ ਲਈ ਆਪਣਾ ਐਂਟੀ ਡਰੋਨ ਸਿਸਟਮ ਤਾਇਨਾਤ ਕਰਨ ਵਾਲਾ ਪੰਜਾਬ ਦੇਸ਼ ਦਾ ਪਹਿਲਾ ਅਜਿਹਾ ਸੂਬਾ ਹੈ। ਹੁਣ ਸਰਹੱਦ ਤੇ ਹੋਣ ਵਾਲੀ ਹਰ ਗਤੀਵਿਧੀ ਤੇ ਨਜ਼ਰ ਰੱਖੀ ਜਾਵੇਗੀ ਅਤੇ ਕਿਸੇ ਵੀ ਸ਼ੱਕੀ ਗਤੀਵਿਧੀ ਤੇ ਤੁਰੰਤ ਕਾਰਵਾਈ ਕੀਤੀ ਜਾ ਸਕੇਗੀ।
ਬੜੀ ਲੋੜ ਸੀ, ਦੇਸ਼ ਦਾ ਪਹਿਲਾ ਸੂਬਾ ਬਣਨ ਜਾ ਰਿਹਾ ਜਿੱਥੇ ਐਂਟੀ ਡਰੋਨ ਸਿਸਟਮ। ਪੰਜ ਸੌ ਬੱਤੀ ਕਿਲੋਮੀਟਰ ਸਾਡਾ ਬਾਰਡਰ ਹੈ ਪਾਕਿਸਤਾਨ ਦੇ ਨਾਲ, ਔਰ ਇਹਦੇ ਨਾਲ ਬਹੁਤ ਸਾਰੀਆਂ ਪੰਜਾਬ ਪੁਲਿਸ ਨੂੰ ਬਹੁਤ ਇੱਕ ਟੈਕਨੋਲੋਜੀ ਦੀ ਅੱਖ ਮਿਲੂਗੀ ਜੋ ਦਿਨ ਰਾਤ ਇਹੋ ਜਿਹੀਆਂ ਐਕਟੀਵਿਟੀਆਂ ਤੇ ਨਜ਼ਰ ਰੱਖੂਗੀ, ਤੇ ਪੰਜ ਸੌ ਬੱਤੀ ਕਿਲੋਮੀਟਰ ਬਾਰਡਰ ਏਰੀਏ ਨੂੰ ਸੁਰੱਖਿਅਤ ਰੱਖਣ ਲਈ ਨਸ਼ਿਆਂ ਤੋਂ, ਨਜਾਇਜ਼ ਹਥਿਆਰਾਂ ਤੋਂ ਇਹ ਬਹੁਤ ਵੱਡਾ ਕਦਮ ਹੈ ਇੱਕ ਪੰਜਾਬ ਸਰਕਾਰ ਦਾ।
ਇਹ ਖੱਖਾਂ ਤੋਂ ਲੈ ਕੇ ਇਹ ਦਾਰਾਪੁਰ ਵਿੱਚ ਦੀ ਬਾਜ਼ਾਰ ਦੇ ਫਾਟਕ ਵੱਲ ਦੀ ਹੋ ਕੇ ਤਾਂ ਇਹ ਜਿੱਥੇ ਗੋਬਿੰਦ ਨਗਰ ਬਾਈਪਾਸ ਉੱਥੇ ਤੱਕ ਬਣਨੀ ਆ। ਤਾਂ ਤਿੰਨ ਸਾਲ ਦੀ ਇਹਦੀ ਗਰੰਟੀ ਹੈ ਰੋਡ ਦੀ, ਔਰ ਇੱਕ ਕਰੋੜ ਚੁਰਾਨਵੇਂ ਲੱਖ, ਤਕਰੀਬਨ ਦੋ ਕਰੋੜ ਰੁਪਈਆ ਇਹਦੀ ਲਾਗਤ ਹੈ, ਕਿਉਂਕਿ ਇਹ ਲੋਕਾਂ ਦੀ ਬਹੁਤ ਮੰਗ ਸੀ। ਇੱਥੇ ਵੀ ਜਦੋਂ ਬਾਰਿਸ਼ ਆਉਂਦੀ ਸੀ ਤਾਂ ਖੱਖਾਂ ਦੇ ਵਿੱਚ ਵੀ ਫਾਟਕ ਦੇ ਨਾਲ ਤੁਸੀਂ ਦੇਖਦੇ ਕਿ ਬਹੁਤ ਪਾਣੀ ਖੜ ਜਾਂਦਾ ਸੀ। ਤਾਂ ਉਹ ਵੀ ਠੇਕੇਦਾਰ ਸਾਹਿਬ ਨਾਲ ਮੈਂ ਪਿੰਡ ਦੇ ਸਰਪੰਚ ਸਾਹਿਬ, ਸਾਰੇ ਪਤਵੰਤੇ ਸੱਜਣ ਖੜੇ ਆ, ਮੈਂ ਇਹਨਾਂ ਨੂੰ ਵੀ ਬੇਨਤੀ ਕਰਦਾ ਵੀ ਇੱਕ ਵਾਰੀ ਹੁਣ ਰਲ ਮਿਲ ਕੇ ਆਪਣੇ ਤਰੀਕੇ ਨਾਲ ਬਣਾ ਲਿਓ ਵੀ ਮੁੜ ਕੇ ਪਾਣੀ ਦਾ ਜਿਹੜਾ ਨਿਕਾਸ ਹੈ ਇੱਧਰ ਨੂੰ ਹੋਵੇ, ਨਾ ਉੱਥੇ ਪਾਣੀ ਖੜ ਸਕੇ, ਕਿਉਂਕਿ ਰੋਜ਼-ਰੋਜ਼ ਬਣਾ ਪਾਣੀ ਆਈਆਂ ਨਹੀਂ ਇਹ ਜਾਂਦੀਆਂ। ਤਾਂ ਮੈਂ ਮਾਨ ਸਰਕਾਰ ਦਾ, ਆਪਣੇ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਸਾਡੀ ਬੇਨਤੀ ਨੂੰ ਕਬੂਲ ਕੀਤਾ। ਤਾਂ ਇਹ ਕਿੰਨੇ ਦਿਨਾਂ 'ਚ ਆਪਾਂ ਕਰ ਦੇਵਾਂਗੇ ਚਾਲੂ? ਦੋ ਚਾਰ ਦਿਨ ਦੇ ਵਿੱਚ ਵਿੱਚ ਇਹ ਕੰਮ ਸ਼ੁਰੂ ਹੋ ਜਾਏਗਾ।
ਜ਼ਿਲ੍ਹਾ ਪ੍ਰੀਸ਼ਦ ਚੋਣਾਂ ਕਹਿ ਲਈਏ ਜਾਂ ਬਲਾਕ ਸੰਮਤੀ ਚੋਣਾਂ ਨੂੰ ਲੈ ਕੇ ਕਿਹੋ ਜਿਹੀਆਂ ਪਾਰਟੀਆਂ ਤਿਆਰੀਆਂ ਕੀ?
ਦੇਖੋ, ਇਹ ਤੇ ਤਿਆਰੀ ਆ ਤੇ ਇੱਕ ਦਿਨ ਵੀ ਨਹੀਂ ਘਰ ਬੈਠੇ, ਸਾਡੀ ਤਾਂ ਸਦਾ ਹੀ ਤਿਆਰੀ ਆ, ਕੋਈ ਗੱਲ ਨਹੀਂ, ਚਾਹੇ ਅੱਜ ਹੋ ਜਾਣ ਚਾਹੇ ਦਸ ਦਿਨਾਂ ਨੂੰ ਹੋ ਜਾਣ, ਸਾਡੀ ਤਿਆਰੀ ਤਿਆਰੀ।
ਸੁਪਰੀਮ ਕੋਰਟ ਵੱਲੋਂ ਕਿ ਕਿਸਾਨਾਂ ਨੂੰ ਆਰਡਰ ਦਿੱਤੇ ਗਿਆ ਕਿ ਪਰਾਲੀ ਨੂੰ ਅੱਗ ਨਾ ਲਾਈ ਜਾਵੇ, ਸਰਕਾਰ ਵੱਲੋਂ ਉਹਦੇ ਵੱਲ ਪੁੱਛਣ ਵਾਸਤੇ ਕੀ ਕਹਿਣਾ ਚਾਹੋਗੇ ਪਰਾਲੀ ਦੇ ਮਸਲੇ ਦੇ ਵਾਸਤੇ?
ਚਾਹੇ ਸੁਪਰੀਮ ਕੋਰਟ ਆ, ਚਾਹੇ ਅਸੀਂ ਲੋਕ ਆ, ਵੈਸੇ ਤਕਰੀਬਨ ਸਾਡੇ ਭਲੇ ਦੀ ਗੱਲ ਆ, ਕਿਉਂਕਿ ਜਿੱਦਾਂ ਦਾ ਵਾਤਾਵਰਨ ਬਣ ਰਿਹਾ, ਆਪਾਂ ਦੇਖਦੇ ਬੇਮੌਸਮੀ ਬਰਸਾਤ ਹੋ ਰਹੀ ਆ, ਇਹ ਸਾਰਾ ਕਾਰਨ ਵਾਤਾਵਰਨ ਨਾਲ ਰਿਲੇਟਡ ਆ। ਤਾਂ ਅੱਗ ਲਾਉਣਾ ਠੀਕ ਨਹੀਂ, ਇਨਸਾਨੀਅਤ ਤੌਰ ਤੇ ਵੀ ਠੀਕ ਨਹੀਂ ਆ, ਕਿਉਂਕਿ ਜੇ ਗੁਰਬਾਣੀ ਵੱਲੋਂ ਵੀ ਅਸੀਂ ਦੇਖ ਲਈਏ ਤਾਂ ਵੀ ਠੀਕ ਨਹੀਂ ਆ। ਤਾਂ ਕਿਸਾਨਾਂ ਦੀ ਕੁਛ ਮਜਬੂਰੀ ਆਉਂਦੀ ਆ ਕਿ ਖੂੰਜਾ ਜਿਹਾ ਰਹਿ ਗਿਆ ਜੀ, ਇਹਨੂੰ ਆਪਾਂ ਅੱਗ ਲਾ ਦਈਏ। ਉਹਦੇ ਨਾਲ ਕੀ ਹੁੰਦਾ, ਕਈ ਵਾਰੀ ਲਾਗੇ ਫਸਲ ਖੜੀ ਹੁੰਦੀ ਆ, ਉਹ ਆਪਣੇ ਖੂੰਜੇ ਨੂੰ ਅਸੀਂ ਬਚਾਉਣ ਦੇ ਮਾਰੇ ਦੂਜੇ ਨੂੰ ਨੁਕਸਾਨ ਹੋ ਜਾਂਦਾ, ਕਾਫੀ ਜੀਵ ਜੰਤੂ ਮਰਦੇ ਆ। ਤਾਂ ਮੇਰੀ ਤਾਂ ਇਹੋ ਹੀ ਬੇਨਤੀ ਹੈ ਕਿ ਅੱਗ ਨਹੀਂ ਲਾਉਣੀ ਚਾਹੀਦੀ। ਇਹ ਸਾਡੀ ਧਰਤੀ ਜਿਹੜੀ ਆ ਬੜੀ ਉਪਜਾਊ ਆ, ਉਹ ਬਹੁਤ ਵਧੀਆ ਆ। ਤਾਂ ਇਸ ਨੂੰ ਵਾਤਾਵਰਨ ਨੂੰ ਆਪਣੇ ਨੂੰ ਠੀਕ ਰੱਖਣਾ ਸਾਡੀ ਆਪਣੀ ਇਨਸਾਨੀਅਤ ਹੈ, ਕਿਉਂਕਿ ਆਉਣ ਵਾਲੀ ਪੀੜ੍ਹੀ ਲਈ ਸਾਰੇ ਅਸੀਂ ਕੰਮ ਕਰਦੇ ਹਾਂ, ਤੇ ਇਹ ਵੀ ਇੱਕ ਆਉਣ ਵਾਲੀ ਪੀੜ੍ਹੀ ਲਈ ਸਾਵਧਾਨੀ ਹੈ ਵੀ ਅਸੀਂ ਵਾਤਾਵਰਨ ਨੂੰ ਸ਼ੁੱਧ ਰਹਿਣ ਦੇਈਏ।
ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੇ ਸਾਨੂੰ ਫੰਡ ਦਿੱਤੇ ਤੇ ਖੱਖਾਂ ਰੋਡ ਤੇ ਫਾਟਕ ਤੋਂ ਲੈ ਕੇ ਦਾਰਾਪੁਰ ਬਾਈਪਾਸ ਤੱਕ ਇਹ ਰੋਡ ਦਾ ਉਦਘਾਟਨ ਕੀਤਾ ਆ। ਸੋ ਮੈਂ ਸ਼ਹਿਰ ਦੇ ਪਤਵੰਤੇ ਸੱਜਣਾਂ ਨੂੰ, ਜਿਹੜੇ ਕਿ ਕਦੀ ਕਿਸੇ ਟੋਏ ਤੇ ਕੰਢੇ ਬਹਿ ਜਾਂਦੇ ਆ ਤੇ ਕਦੀ ਕਿਸੇ ਨਾਲੇ ਦੇ ਕੰਢੇ ਬਹਿ ਜਾਂਦੇ ਆ, ਆ ਜੀ ਟੋਆ ਪੈ ਗਿਆ ਜੀ, ਸਰਕਾਰ ਕਰਦੀ ਨਹੀਂ। ਉਹਨਾਂ ਨੂੰ ਇਹ ਤਾਂ ਦਿਸਦਾ ਵੀ ਖੱਖਾਂ ਰੋਡ ਤੇ ਟੋਆ ਪੈ ਗਿਆ, ਉਹਨਾਂ ਨੂੰ ਇਹ ਨਹੀਂ ਦਿਸਦਾ ਵੀ ਸ਼ਹੀਦ ਚੌਂਕ ਦੇ ਨੇੜੇ ਜਿਹੜਾ ਜੰਗਲਾ ਲੱਗਾ ਆ, ਉਹ ਕਿਹਦੀ ਡਿਊਟੀ ਬਣਦੀ ਆ, ਉਹ ਉਹਨਾਂ ਨੂੰ ਨਹੀਂ ਦਿਸਦਾ। ਉਹ ਖੱਖਾਂ ਰੋਡ ਦਿਸਦਾ ਉਹਨਾਂ ਨੂੰ, ਇੱਥੇ ਟੋਆ ਪੈ ਗਿਆ ਜੀ, ਇਹ ਪੂਰੋ ਜੀ, ਤੇ ਜਾਂ ਕਿਤੇ ਸੀਵਰੇਜ ਦੇ ਕੰਢੇ ਬਹਿ ਜਾਂਦੇ ਜਾਂ ਸੀਵਰ ਵਿੱਚ ਡੰਡਾ ਫਸ ਗਿਆ ਜੀ, ਡੰਡਾ ਕੱਢਤਾ ਤੇ ਪਾਣੀ ਚੱਲ ਪਿਆ ਜੀ। ਇਹ ਡਿਊਟੀਆਂ ਕਿਹਦੀਆਂ ਆ? ਇਹ ਪ੍ਰਧਾਨ ਦੀਆਂ ਡਿਊਟੀਆਂ ਆ, ਐਮਸੀ ਦੀ ਡਿਊਟੀ ਆ, ਇਹ ਵੀ ਇਹਨਾਂ ਦੀਆਂ ਮੋਰਲ ਡਿਊਟੀਆਂ। ਲੋਕਾਂ ਨੇ ਇਹਨਾਂ ਨੂੰ ਇਸੇ ਕਰਕੇ ਚੁਣਿਆ ਵੀ ਇਹ ਕੰਮ ਕਰਨ ਲਈ, ਨਾ ਕਿ ਇਹਨਾਂ ਨੂੰ ਵੀ ਇਹ ਡੰਡਾ ਕੱਢਤਾ ਜਾਂ ਲਿਫਾਫੇ ਕੱਢ ਦਿੱਤੇ ਤੇ ਨਾਲਾ ਚੱਲ ਪਿਆ, ਸੀਵਰੇਜ ਚੱਲ ਪਿਆ। ਸੋ ਧੰਨਵਾਦ ਕਰਦਾ ਇੱਕ ਵਾਰ ਫਿਰ ਮੁੱਖ ਮੰਤਰੀ ਪੰਜਾਬ ਦਾ, ਜਿਨ੍ਹਾਂ ਨੇ ਸਾਨੂੰ ਫੰਡ ਜਾਰੀ ਕੀਤੇ ਤੇ ਸੜਕ ਦਾ ਉਦਘਾਟਨ ਕੀਤਾ ਜੀ। ਧੰਨਵਾਦ।
ਇਹ ਖੱਖਾਂ ਤੋਂ ਲੈ ਕੇ ਇਹ ਦਾਰਾਪੁਰ ਵਿੱਚ ਦੀ ਬਾਜ਼ਾਰ ਦੇ ਫਾਟਕ ਵੱਲ ਦੀ ਹੋ ਕੇ ਤਾਂ ਇਹ ਜਿੱਥੇ ਗੋਬਿੰਦ ਨਗਰ ਬਾਈਪਾਸ ਉੱਥੇ ਤੱਕ ਬਣਨੀ ਆ। ਤਾਂ ਤਿੰਨ ਸਾਲ ਦੀ ਇਹਦੀ ਗਰੰਟੀ ਹੈ ਰੋਡ ਦੀ ਔਰ ਇੱਕ ਕਰੋੜ ਚੁਰਾਨਵੇਂ ਲੱਖ, ਤਕਰੀਬਨ ਦੋ ਕਰੋੜ ਰੁਪਈਆ ਇਹਦੀ ਲਾਗਤ ਹੈ, ਕਿਉਂਕਿ ਇਹ ਲੋਕਾਂ ਦੀ ਬਹੁਤ ਮੰਗ ਸੀ। ਇੱਥੇ ਵੀ ਜਦੋਂ ਬਾਰਿਸ਼ ਆਉਂਦੀ ਸੀ ਤਾਂ ਖੱਖਾਂ ਦੇ ਵਿੱਚ ਵੀ ਫਾਟਕ ਦੇ ਨਾਲ ਤੁਸੀਂ ਦੇਖਦੇ ਕਿ ਬਹੁਤ ਪਾਣੀ ਖੜ ਜਾਂਦਾ ਸੀ। ਤਾਂ ਉਹ ਵੀ ਠੇਕੇਦਾਰ ਸਾਹਿਬ ਨਾਲ ਮੈਂ ਪਿੰਡ ਦੇ ਸਰਪੰਚ ਸਾਹਿਬ ਸਾਰੇ ਪਤਵੰਤੇ ਸੱਜਣ ਖੜੇ ਆ, ਮੈਂ ਇਹਨਾਂ ਨੂੰ ਵੀ ਬੇਨਤੀ ਕਰਦਾ ਵੀ ਇੱਕ ਵਾਰੀ ਹੁਣ ਰਲ ਮਿਲ ਕੇ ਆਪਣੇ ਤਰੀਕੇ ਨਾਲ ਬਣਾ ਲਿਓ ਵੀ ਮੁੜ ਕੇ ਪਾਣੀ ਦਾ ਜਿਹੜਾ ਨਿਕਾਸ ਹੈ ਇੱਧਰ ਨੂੰ ਹੋਵੇ, ਨਾ ਉੱਥੇ ਪਾਣੀ ਖੜ ਸਕੇ, ਕਿਉਂਕਿ ਰੋਜ਼-ਰੋਜ਼ ਬਣਾ ਪਾਣੀ ਆਈਆਂ ਨਹੀਂ ਜਾਂਦੀਆਂ। ਤਾਂ ਮੈਂ ਮਾਨ ਸਰਕਾਰ ਦਾ, ਆਪਣੇ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਸਾਡੀ ਬੇਨਤੀ ਨੂੰ ਕਬੂਲ ਕੀਤਾ। ਤਾਂ ਇਹ ਕਿੰਨੇ ਦਿਨਾਂ 'ਚ ਆਪਾਂ ਕਰ ਦੇਵਾਂਗੇ ਚਾਲੂ? ਦੋ ਚਾਰ ਦਿਨ ਦੇ ਵਿੱਚ ਵਿੱਚ ਇਹ ਕੰਮ ਸ਼ੁਰੂ ਹੋ ਜਾਏਗਾ।
ਜ਼ਿਲ੍ਹਾ ਪ੍ਰੀਸ਼ਦ ਚੋਣਾਂ ਕਹਿ ਲਈਏ ਜਾਂ ਬਲਾਕ ਸੰਮਤੀ ਚੋਣਾਂ ਲੈ ਕੇ ਕਿਹੋ ਜਿਹੀਆਂ ਪਾਰਟੀ ਦੀ ਤਿਆਰੀ ਕੀ?
ਦੇਖੋ, ਇਹ ਤਾਂ ਤਿਆਰੀ ਆ ਤੇ ਇੱਕ ਦਿਨ ਵੀ ਨਹੀਂ ਘਰ ਬੈਠੇ, ਸਾਡੀ ਤਾਂ ਸਦਾ ਹੀ ਤਿਆਰੀ ਆ, ਕੋਈ ਗੱਲ ਨਹੀਂ, ਚਾਹੇ ਅੱਜ ਹੋ ਜਾਣ ਚਾਹੇ ਦਸ ਦਿਨਾਂ ਨੂੰ ਹੋ ਜਾਣ, ਸਾਡੀ ਤਿਆਰੀ ਤਿਆਰੀ।
ਸੁਪਰੀਮ ਕੋਰਟ ਵੱਲੋਂ ਕਿ ਕਿਸਾਨਾਂ ਨੂੰ ਆਰਡਰ ਦਿੱਤੇ ਗਏ ਕਿ ਪਰਾਲੀ ਨੂੰ ਅੱਗ ਨਾ ਲਾਈ ਜਾਵੇ, ਸਰਕਾਰ ਵੱਲੋਂ ਉਹਦੇ ਵੱਲ ਪੁੱਛਣ ਵਾਸਤੇ ਕੀ ਕਹਿਣਾ ਚਾਹੋਗੇ ਪਰਾਲੀ ਦੇ ਮਸਲੇ ਦੇ ਵਾਸਤੇ?
ਚਾਹੇ ਸੁਪਰੀਮ ਕੋਰਟ ਆ ਚਾਹੇ ਅਸੀਂ ਲੋਕ ਆ, ਵੈਸੇ ਤਕਰੀਬਨ ਸਾਡੇ ਭਲੇ ਦੀ ਗੱਲ ਆ, ਕਿਉਂਕਿ ਜਿੱਦਾਂ ਦਾ ਵਾਤਾਵਰਨ ਬਣ ਰਿਹਾ, ਆਪਾਂ ਦੇਖਦੇ ਬੇਮੌਸਮੀ ਬਰਸਾਤ ਹੋ ਰਹੀ ਆ, ਇਹ ਸਾਰਾ ਕਾਰਨ ਵਾਤਾਵਰਨ ਨਾਲ ਰਿਲੇਟਡ ਆ। ਤਾਂ ਅੱਗ ਲਾਉਣਾ ਠੀਕ ਨਹੀਂ, ਇਨਸਾਨੀਅਤ ਤੌਰ ਤੇ ਵੀ ਠੀਕ ਨਹੀਂ ਆ, ਕਿਉਂਕਿ ਜੇ ਗੁਰਬਾਣੀ ਵੱਲੋਂ ਵੀ ਅਸੀਂ ਦੇਖ ਲਈਏ ਤਾਂ ਵੀ ਠੀਕ ਨਹੀਂ ਆ। ਤਾਂ ਕਿਸਾਨਾਂ ਦੀ ਕੁਛ ਮਜਬੂਰੀ ਆਉਂਦੀ ਆ ਕਿ ਖੂੰਜਾ ਜਿਹਾ ਰਹਿ ਗਿਆ ਜੀ, ਇਹਨੂੰ ਆਪਾਂ ਅੱਗ ਲਾ ਦਈਏ। ਉਹਦੇ ਨਾਲ ਕੀ ਹੁੰਦਾ, ਕਈ ਵਾਰੀ ਲਾਗੇ ਫਸਲ ਖੜੀ ਹੁੰਦੀ ਆ, ਉਹ ਆਪਣੇ ਖੂੰਜੇ ਨੂੰ ਅਸੀਂ ਬਚਾਉਣ ਦੇ ਮਾਰੇ ਦੂਜੇ ਨੂੰ ਨੁਕਸਾਨ ਹੋ ਜਾਂਦਾ, ਕਾਫੀ ਜੀਵ ਜੰਤੂ ਮਰਦੇ ਆ। ਤਾਂ ਮੇਰੀ ਤਾਂ ਇਹੋ ਹੀ ਬੇਨਤੀ ਹੈ ਕਿ ਅੱਗ ਨਹੀਂ ਲਾਉਣੀ ਚਾਹੀਦੀ। ਇਹ ਸਾਡੀ ਧਰਤੀ ਜਿਹੜੀ ਆ ਬੜੀ ਉਪਜਾਊ ਆ, ਉਹ ਬਹੁਤ ਵਧੀਆ ਆ। ਤਾਂ ਇਸ ਨੂੰ ਵਾਤਾਵਰਨ ਨੂੰ ਆਪਣੇ ਨੂੰ ਠੀਕ ਰੱਖਣਾ ਸਾਡੀ ਆਪਣੀ ਇਨਸਾਨੀਅਤ ਹੈ, ਕਿਉਂਕਿ ਆਉਣ ਵਾਲੀ ਪੀੜ੍ਹੀ ਲਈ ਸਾਰੇ ਅਸੀਂ ਕੰਮ ਕਰਦੇ ਹਾਂ, ਤੇ ਇਹ ਵੀ ਇੱਕ ਆਉਣ ਵਾਲੀ ਪੀੜ੍ਹੀ ਲਈ ਸਾਵਧਾਨੀ ਹੈ ਵੀ ਅਸੀਂ ਵਾਤਾਵਰਨ ਨੂੰ ਸ਼ੁੱਧ ਰਹਿਣ ਦੇਈਏ।
ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਦੇ ਸਾਨੂੰ ਫੰਡ ਦਿੱਤੇ ਤੇ ਖੱਖਾਂ ਰੋਡ ਤੇ ਫਾਟਕ ਤੋਂ ਲੈ ਕੇ ਦਾਰਾਪੁਰ ਬਾਈਪਾਸ ਤੱਕ ਇਹ ਰੋਡ ਦਾ ਉਦਘਾਟਨ ਕੀਤਾ ਆ। ਸੋ ਮੈਂ ਸ਼ਹਿਰ ਦੇ ਪਤਵੰਤੇ ਸੱਜਣਾਂ ਨੂੰ, ਜਿਹੜੇ ਕਿ ਕਦੀ ਕਿਸੇ ਟੋਏ ਤੇ ਕੰਢੇ ਬਹਿ ਜਾਂਦੇ ਆ ਤੇ ਕਦੀ ਕਿਸੇ ਨਾਲੇ ਦੇ ਕੰਢੇ ਬਹਿ ਜਾਂਦੇ ਆ, ਆ ਜੀ ਟੋਆ ਪੈ ਗਿਆ ਜੀ, ਸਰਕਾਰ ਕਰਦੀ ਨਹੀਂ। ਉਹਨਾਂ ਨੂੰ ਇਹ ਤਾਂ ਦਿਸਦਾ ਵੀ ਖੱਖਾਂ ਰੋਡ ਤੇ ਟੋਆ ਪੈ ਗਿਆ, ਉਹਨਾਂ ਨੂੰ ਇਹ ਨਹੀਂ ਦਿਸਦਾ ਵੀ ਸ਼ਹੀਦ ਚੌਂਕ ਦੇ ਨੇੜੇ ਜਿਹੜਾ ਜੰਗਲਾ ਲੱਗਾ ਆ ਉਹ ਕਿਹਦੀ ਡਿਊਟੀ ਬਣਦੀ ਆ, ਉਹ ਉਹਨਾਂ ਨੂੰ ਨਹੀਂ ਦਿਸਦਾ। ਉਹ ਖੱਖਾਂ ਰੋਡ ਦਿਸਦਾ ਉਹਨਾਂ ਨੂੰ, ਇੱਥੇ ਟੋਆ ਪੈ ਗਿਆ ਜੀ, ਇਹ ਪੂਰੋ ਜੀ।
ਤੇ ਜਾਂ ਕਿਤੇ ਸੀਵਰੇਜ ਦੇ ਕੰਢੇ ਬਹਿ ਜਾਂਦੇ ਜਾਂ ਸੀਵਰੇਜ ਵਿੱਚ ਡੰਡਾ ਫਸ ਗਿਆ ਜੀ, ਡੰਡਾ ਕੱਢਤਾ ਤੇ ਪਾਣੀ ਚੱਲ ਪਿਆ ਜੀ। ਇਹ ਡਿਊਟੀਆਂ ਕਿਹਦੀਆਂ ਆ? ਇਹ ਪ੍ਰਧਾਨ ਦੀਆਂ ਡਿਊਟੀਆਂ ਆ, ਐਮਸੀ ਦੀ ਡਿਊਟੀ ਆ, ਇਹ ਵੀ ਇਹਨਾਂ ਦੀਆਂ ਮੋਰਲ ਡਿਊਟੀਆਂ। ਲੋਕਾਂ ਨੇ ਇਹਨਾਂ ਨੂੰ ਇਸੇ ਕਰਕੇ ਚੁਣਿਆ ਵੀ ਇਹ ਕੰਮ ਕਰਨ ਲਈ, ਨਾ ਕਿ ਇਹਨਾਂ ਨੂੰ ਵੀ ਇਹ ਡੰਡਾ ਕੱਢਤਾ ਜਾਂ ਲਿਫਾਫੇ ਕੱਢ ਦਿੱਤੇ ਤੇ ਨਾਲਾ ਚੱਲ ਪਿਆ, ਸੀਵਰੇਜ ਚੱਲ ਪਿਆ। ਸੋ ਧੰਨਵਾਦ ਕਰਦਾ ਇੱਕ ਵਾਰ ਫਿਰ ਮੁੱਖ ਮੰਤਰੀ ਪੰਜਾਬ ਦਾ, ਜਿਨ੍ਹਾਂ ਨੇ ਸਾਨੂੰ ਫੰਡ ਜਾਰੀ ਕੀਤੇ ਤੇ ਸੜਕ ਦਾ ਉਦਘਾਟਨ ਕੀਤਾ ਜੀ। ਧੰਨਵਾਦ।